ਕਥਿਤ ਚੈਟ ਦੇ ਮਾਮਲੇ 'ਚ ਮੋਗਾ ਪੁਲਿਸ ਦਾ ਵੱਡਾ ਐਕਸ਼ਨ, UAPA ਦੇ ਤਹਿਤ ਦਰਜ ਕੀਤੀ FIR। ਹਿਰਾਸਤ ਦੇ ਵਿੱਚ ਲਏ ਦੋ ਮੁਲਜ਼ਮ, 20 ਤੋਂ 25 ਅਣਪਛਾਤਿਆਂ ਦਾ ਨਾਮ ਵੀ FIR। Bikram Majithia ਨੇ ਅੰਮ੍ਰਿਤਪਾਲ ਸਿੰਘ ਨੂੰ ਦੱਸਿਆ ਸ਼ੈਤਾਨ, ਕਿਹਾ ਲੀਡਰਾਂ ਨੂੰ ਧਮਕਾਉਣ ਵਾਲੀ ਕਥਿਤ ਚੈਟ ਦਾ ਮਾਸਟਰਮਾਈਂਡ ਹੈ ਅੰਮ੍ਰਿਤਪਾਲ। ਕੁਲਵੰਤ ਸਿੰਘ ਰਾਉਕੇ ਦੇ ਭਰਾ ਨੂੰ ਦੱਸਿਆ ਗਰੁੱਪ ਦਾ ਐਡਮਿਨ। ਜਥੇਦਾਰ ਗੜਗੱਜ ਦੀ dhadrianwale ਨੂੰ ਸਲਾਹ, ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਉੱਤੇ ਆ ਕੇ ਰੱਖੋ ਪੱਖ, ਪੰਥ ਦੀ ਮੁੱਖ ਧਾਰਾ ਦੇ ਵਿੱਚ ਆ ਕੇ ਕਰੋ ਧਰਮ ਪ੍ਰਚਾਰ। ਜਲੰਧਰ 'ਚ ਵੱਡਾ ਐਨਕਾਊਂਟਰ, ਨਸ਼ਾ ਤਸਕਰਾਂ ਤੇ ਪੁਲਿਸ ਦੇ ਵਿਚਾਲੇ ਮੁੱਠਭੇੜ, ਗੋਲੀ ਲੱਗਣ ਨਾਲ ਇੱਕ ਮੁਲਜ਼ਮ ਦੀ ਮੌਤ, ਦੋ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। Abul Khurana double murder case ਦੇ ਮੁਲਜ਼ਮ ਵੱਲੋਂ ਮਲੋਟ ਦੀ ਕੋਰਟ ਦੇ ਵਿੱਚ ਸਰੈਂਡਰ, ਦਵਿੰਦਰ ਰਾਣਾ ਦਾ ਇੱਕ ਦਿਨ ਦਾ ਪੁਲਿਸ ਨੂੰ ਮਿਲਿਆ ਰਿਮਾਂਡ। ਬੀਤੇ ਦਿਨੀ ਵਿਨੇ ਪ੍ਰਤਾਪ ਸਿੰਘ ਤੇ ਸੂਰਜ ਪ੍ਰਤਾਪ ਸਿੰਘ ਦਾ ਕੀਤਾ ਸੀ ਕਤਲ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਪੂਰੇ ਦਿਨ ਦੀਆਂ ਖਬਰਾਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ ਤੇ ਜ਼ਿਕਰ ਪੰਜਾਬ ਦੀ ਸਿਆਸਤ ਤੋਂ ਲੈ ਕੇ ਪੰਜਾਬ ਦੇ ਲੋਕਾਂ ਦੇ ਨਾਲ ਜੁੜੇ ਹੋਏ ਜਿਹੜੇ ਮਸਲੇ ਨੇ ਉਹਨਾਂ ਨੂੰ ਵੀ ਚੁੱਕਣ ਦੀ ਕੋਸ਼ਿਸ਼ ਹੁੰਦੀ ਹੈ। ਅੱਜ ਦੇ ਸ਼ੋਅ ਦੇ ਵਿੱਚ ਜ਼ਿਕਰ ਡੀਸੀ ਦਫ਼ਤਰ ਦਾ, ਜਿੱਥੇ ਜਿਹੜੀ ਕਣਕ ਸੜ ਰਹੀ ਹੈ। ਬਹੁਤ ਸਾਰੀਆਂ ਥਾਵਾਂ ਤੋਂ ਘਟਨਾਵਾਂ ਵਾਪਰੀਆਂ ਨੇ ਕਿ ਕਣਕ ਦੀ ਫਸਲ ਜੋ ਪੱਕੀ ਹੋਈ ਸੀ ਉਸ ਨੂੰ ਅੱਗ ਲੱਗ ਗਈ। ਡੀਸੀ ਦਫ਼ਤਰ ਤੱਕ ਸੜੀ ਹੋਈ ਕਣਕ ਪਹੁੰਚ ਗਈ ਹੈ, ਅੱਜ ਦਿਖਾਵਾਂਗੇ ਤੁਹਾਨੂੰ। ਜ਼ਿਕਰ ਹੋਵੇਗਾ ਉਸ ਸਿੰਗਰ ਦਾ ਜਿਨ੍ਹਾਂ ਦਾ ਗਾਣਾ ਕਾਲੀ ਐਕਟਿਵਾ ਖੂਬ ਚਰਚਾ ਦੇ ਵਿੱਚ ਹੈ ਪਿਛਲੇ ਕੁਝ ਸਮੇਂ ਤੋਂ, ਖਾਸ ਤੌਰ ਤੇ ਰੀਲਾਂ ਨੂੰ ਲੈ ਕੇ। ਉਹਨਾਂ ਦਾ ਇੱਕ ਪੰਗਾ ਪੈ ਗਿਆ ਸਟੇਜ ਦੇ ਉੱਤੇ ਹੀ ਜਦੋਂ ਵਿਦੇਸ਼ ਗਏ ਹੋਏ ਸਨ। ਤੇ ਜ਼ਿਕਰ ਮਹਿਲਾ ਨੂੰ ਹਿਪਨੋਟਾਈਜ਼ ਕਰਕੇ ਲੁੱਟ ਕਰਨ ਦਾ ਵੀ, ਜਾਂ ਹਿਪਨੋਟਾਈਜ਼ ਕਰਕੇ ਲੁੱਟ ਦੀ ਵਾਰਦਾਤ ਨੂੰ ਜਦੋਂ ਅੰਜਾਮ ਦਿੱਤਾ ਜਾਵੇ ਫਿਰ ਫਰਕ ਤਾਂ ਪੈਂਦਾ। ਪਰ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਅੱਜ ranjit singh dhadrianwale ਦੀ। ਜੀ ਹਾਂ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ranjit singh dhadrianwale ਨੂੰ ਸ਼੍ਰੀ akal takht sahib ਦੇ ਉੱਤੇ ਆ ਕੇ ਸਪਸ਼ਟੀਕਰਨ ਦੇਣ ਨੂੰ ਕਿਹਾ ਹੈ। ਜਥੇਦਾਰ ਨੇ ਕਿਹਾ ਕਿ ਪੰਜ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਮਸਲੇ ਤੇ ਵਿਚਾਰ ਕੀਤਾ ਜਾਵੇਗਾ। ਇਸ ਦੇ ਨਾਲ ਹੀ ਧਰਮ ਪਰਿਵਰਤਨ ਦੇ ਮੁੱਦੇ ਦੇ ਉੱਤੇ ਇਕਜੁੱਟ ਹੋਣ ਦੀ ਵੀ ਅਪੀਲ ਕੀਤੀ।
ਇਸ ਕਰਕੇ ਕੋਈ ਗੱਲ ਨਹੀਂ ਆ। ranjit singh dhadrianwale ਵੀ ਉਹ ਗੁਰਮਤਿ ਨੂੰ ਸਮਝਦੇ ਆ, ਪੰਥਕ ਰਵਾਇਤਾਂ ਪਰੰਪਰਾਵਾਂ ਦਾ ਉਹਨਾਂ ਨੂੰ ਪਤਾ ਵਾ। ਜਦੋਂ ਉਹਨਾਂ ਨੇ ਇਹੋ ਹੀ ਗੱਲ ਕਹਿ ਦਿੱਤੀ ਵੀ ਮੈਂ ਪੰਜਾਂ ਪਿਆਰਿਆਂ ਸ਼ਾਮਲ ਹੋ ਕੇ ਅੰਮ੍ਰਿਤ ਸੰਚਾਰ ਕਰਾਉਂਗਾ, ਤੇ ਪਿੱਛੇ ਤੇ ਬਚਦਾ ਹੀ ਕੁਛ ਨਹੀਂ ਆ। ਆ ਜਾਣ akal takht sahib, ਆਪਣਾ ਮਸਲਾ ਸਪਸ਼ਟੀਕਰਨ ਲੈ ਕੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 'ਚ ਵਿਚਾਰਿਆ ਜਾਊਗਾ।
ਦਰਅਸਲ dhadrianwale ਨੇ ਗੁਰਮਤਿ ਦੇ ਸਬੰਧ ਦੇ ਵਿੱਚ ਬਿਆਨਬਾਜ਼ੀ ਕੀਤੀ ਸੀ।
ਆ ਜਥੇਦਾਰ ਬਾਰੇ ਸੁਣਿਆ ਹੈ, ਗੜਗੱਜ ਜਿਹੜੇ ਆਏ ਨੇ, ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪੱਟ ਰਹੇ ਹੋ ਬੜੀ ਚੰਗੀ ਗੱਲ ਹੈ, ਤੇ ਜੇ ਜਥੇਦਾਰ ਹੋਣੀ ਇਹ ਸ਼ਲਾਘਾਯੋਗ ਕਦਮ ਹੈ। ਜੇ ਜਥੇਦਾਰ ਹੋਣੀ, ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ, ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ।
ਇਸ ਦੀ ਜਾਂਚ ਨੂੰ ਲੈ ਕੇ ਕਮੇਟੀ ਦਾ ਗਠਨ ਕੀਤਾ ਗਿਆ ਹੈ ਅਤੇ 24 ਅਗਸਤ 2024 ਨੂੰ ਹੁਕਮਨਾਮਾ ਜਾਰੀ ਕੀਤਾ ਗਿਆ ਸੀ ਕਿ ਜਦੋਂ ਤੱਕ dhadrianwale akal takht sahib ਦੇ ਉੱਤੇ ਪੇਸ਼ ਹੋ ਕੇ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਦੇ ਸਾਰੇ ਸਮਾਗਮਾਂ ਦਾ ਬਾਈਕਾਟ ਕੀਤਾ ਜਾਵੇ। ਤੇ ਇਸ ਸਭ ਦੇ ਵਿਚਾਲੇ ਇੱਕ ਅਹਿਮ ਤੇ ਵੱਡੀ ਖਬਰ ਹੈ, ਜਥੇਦਾਰ ਦੀ ਸਲਾਹ ਦੇ ਉੱਤੇ ranjit singh dhadrianwale ਦੀ ਸਟੇਟਮੈਂਟ ਸਾਹਮਣੇ ਆ ਚੁੱਕੀ ਹੈ। ਜੀ ਹਾਂ, ranjit singh dhadrianwale ਵਿਦੇਸ਼ ਰਵਾਨਾ ਹੋ ਰਹੇ ਸਨ ਤੇ ਇਸ ਵਿਚਾਲੇ ਜਥੇਦਾਰ ਸਾਹਿਬ ਦੀ ਸਟੇਟਮੈਂਟ ਦੇ ਉੱਤੇ ranjit singh dhadrianwale ਦੇ ਵੱਲੋਂ ਸਟੇਟਮੈਂਟ ਦਿੱਤੀ ਗਈ ਹੈ। ਉਹਨਾਂ ਨੇ ਆਪਣੀ ਸਟੇਟਮੈਂਟ ਦੇ ਵਿੱਚ, ਕਿਉਂਕਿ ਜਥੇਦਾਰ ਸਾਹਿਬ ਕਹਿ ਰਹੇ ਨੇ ਕਿ ਆ ਕੇ ਸਪਸ਼ਟੀਕਰਨ ਦਵੋ ਅਕਾਲ ਤਖਤ ਦੇ ਉੱਤੇ, ਤਾਂ ਉਸ ਦੇ ਉੱਤੇ ranjit singh dhadrianwale ਕੀ ਕੁਝ ਬੋਲੇ ਨੇ ਉਹ ਕੁਝ ਹੀ ਪਲਾਂ ਦੇ ਵਿੱਚ ਤੁਹਾਨੂੰ ਸੁਣਵਾਵਾਂਗੇ। ਪਰ ranjit singh dhadrianwale ਨੇ ਜ਼ਿਕਰ ਕੀਤਾ ਕਿ ਪੰਜਾਬ ਨੂੰ ਸਭ ਤੋਂ ਜ਼ਿਆਦਾ ਲੋੜ ਇਸ ਸਮੇਂ ਸਿੱਖੀ ਲਹਿਰ ਚਲਾਉਣ ਦੀ ਹੈ। ਨਸ਼ਾ ਅਤੇ ਧਰਮ ਪਰਿਵਰਤਨ ਇੱਕ ਬਹੁਤ ਵੱਡਾ ਮਸਲਾ ਇਸ ਸਮੇਂ ਪੰਜਾਬ ਦੇ ਸਾਹਮਣੇ ਹੈਗਾ ਹੈ। ਤਾਂ ranjit singh dhadrianwale ਆਪਣੀਆਂ ਸਟੇਟਮੈਂਟ ਨੂੰ ਲੈ ਕੇ ਲਗਾਤਾਰ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਔਰ ਉਹਨਾਂ ਦੇ ਵੱਲੋਂ ਇੱਕ ਦਿੱਤੀ ਗਈ ਸਟੇਟਮੈਂਟ, ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਸਟੇਟਮੈਂਟ ਉਹਨਾਂ ਦੇ ਧਰਮ ਪ੍ਰਚਾਰ ਦੇ ਦੌਰਾਨ, ਕਿਉਂਕਿ ਧਾਰਮਿਕ ਦੀਵਾਨ ਉਹ ਲਗਾਉਂਦੇ ਨੇ, ਇੱਕ ਵੱਡੀ ਫੈਨ ਫੋਲੋਇੰਗ ਉਹਨਾਂ ਦੀ ਹੈਗੀ ਹੈ, ਜਿਹੜੇ ਉਹਨਾਂ ਦੇ ਸਮਰਥਕ ਹੈਗੇ ਨੇ। ranjit singh dhadrianwale ਦਾ ਪਿਛਲੇ ਕੁਝ ਸਮੇਂ ਦੇ ਦੌਰਾਨ ਜਿਹੜੀਆਂ ਵੱਡੀਆਂ ਸ਼ਖਸੀਅਤਾਂ ਨੇ, ਮੈਂ ਸਿੱਖ ਭਾਈਚਾਰੇ ਦਾ ਜ਼ਿਕਰ ਕਰਾਂ ਤਾਂ 36 ਦਾ ਅੰਕੜਾ ਰਿਹਾ ਹੈ, ਖਾਸ ਤੌਰ ਤੇ ਹਰਨਾਮ ਸਿੰਘ ਖਾਲਸਾ ਦੇ ਨਾਲ ਸਿੱਧੇ ਤੌਰ ਦੇ ਉੱਤੇ ਬੋਲਦੇ ਨਜ਼ਰ ਆਏ ਨੇ। ਇੱਕ ਹਮਲਾ ਵੀ ਹੋ ਗਿਆ ਸੀ ranjit singh dhadrianwale ਦੇ ਉੱਤੇ, ਪਰ ਜਦੋਂ ਅੱਜ ਉਹਨਾਂ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਤਾਂ ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਜਿਹੜਾ ਜਥੇਦਾਰ ਸਾਹਿਬ ਨੇ ਸਲਾਹ ਦਿੱਤੀ ਹੈ ਉੱਥੇ ਆਉਣ ਨੂੰ, ਦਰਅਸਲ ਜਥੇਦਾਰ ਸਾਹਿਬ ਕੁਲਦੀਪ ਸਿੰਘ ਗੜਗੱਜ ਨੇ ਇੱਕ ਏਕੇ ਵਾਲੀ ਗੱਲ ਕਰਨ ਦੀ ਕੋਸ਼ਿਸ਼ ਤਾਂ ਕੀਤੀ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਤੇ ਉਸ ਅਪੀਲ ਦਾ welcome ਵੀ ਕਰ ਰਹੇ ਨੇ ranjit singh dhadrianwale। ਸੁਣਵਾਉਂਦੇ ਹਾਂ ਤੁਹਾਨੂੰ ਕਿ ਜਥੇਦਾਰ ਸਾਹਿਬ ਦੇ ਅਪੀਲ ਦੇ ਉੱਤੇ, ਸਲਾਹ ਦੇ ਉੱਤੇ ਕੀ ਕੁਝ ਕਹਿ ਰਹੇ ਨੇ dhadrianwale।
ਸੇਵਾ ਕੀਤੀ ਸੀ ਤੇ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਫੈਸਲੇ ਸਿਆਸਤ ਤੋਂ ਪ੍ਰੇਰਿਤ ਹੋਏ ਐ, ਇਹ ਅਸੀਂ ਸਾਰੇ ਜਾਣਦੇ ਹਾਂ। ਜਦੋਂ ਉਹਦੇ ਵਿੱਚ ਸਿਆਸਤ ਵੜ ਕੇ ਫੈਸਲੇ ਹੁੰਦੇ ਨੇ ਤਾਂ ਫੈਸਲੇ ਸਾਡੀ ਕੌਮ ਲਈ ਬਹੁਤੇ ਚੰਗੇ ਨਹੀਂ ਹੁੰਦੇ। ਨੁਕਸਾਨ ਉਹਦਾ ਸਾਨੂੰ ਸਾਰਿਆਂ ਨੂੰ ਹੁੰਦਾ ਹੈ, ਪੰਜਾਬ ਨੂੰ ਹੁੰਦਾ ਹੈ, ਕੌਮ ਨੂੰ ਹੁੰਦਾ ਹੈ। ਤੇ ਅੱਜ ਦੀ ਘੜੀ ਵਿੱਚ ਬਹੁਤ ਵੱਡੀ ਲੋੜ ਹੈ, ਤੇ ਮੈਂ ਜਿੰਨੇ ਜੋਗਾ ਵੀ ਹੈਗਾ ਮੈਂ ਇੰਨੀ ਬੇਨਤੀ ਕਰਾਂਗਾ ਤੁਹਾਨੂੰ, ਤੁਸੀਂ ਮੈਨੂੰ ਨਾਲ ਲੈ ਕੇ ਤੁਰਦੇ ਹੋ ਜਾਂ ਨਹੀਂ ਤੁਰਦੇ ਤਾਂ ਤੁਹਾਡਾ ਫੈਸਲਾ ਹੈ, ਇਹ ਚੈਪਟਰ ਵੱਖਰਾ ਹੈ, ਪਰ ਸਿੱਖੀ ਦੀ ਲਹਿਰ ਜਿਹੜੀ ਹੈ ਪੰਜਾਬ 'ਚ ਜ਼ਰੂਰ ਚਲਾਉਣੀ ਚਾਹੀਦੀ ਹੈ। ਇੱਕ ਜਥਾ ਨਹੀਂ, ਹਜ਼ਾਰਾਂ ਜਥੇ ਤਿਆਰ ਕਰੋ, ਸੈਂਕੜੇ ਜਥੇ ਤਿਆਰ ਕਰੋ, ਪਿੰਡ ਪਿੰਡ ਜਾਇਆ ਜਾਵੇ, ਘਰ ਘਰ ਜਾਇਆ ਜਾਵੇ, ਹੱਥ ਜੋੜੇ ਜਾਣ, ਗੁਰੂ ਗੋਬਿੰਦ ਸਿੰਘ ਦਾ ਵਾਸਤਾ ਪਾ ਕੇ ਉਹਨਾਂ ਨੂੰ ਆਓ ਭਾਈ ਗੁਰਬਾਣੀ ਨਾਲ ਜੁੜੋ, ਸਹਿਜ ਪਾਠ ਕਰੋ, ਸਿੱਖੀ ਦੀ ਗੱਲ।
ਤਾਂ ranjit singh dhadrianwale ਦੀ ਸਟੇਟਮੈਂਟ ਆ ਗਈ ਹੈ। ਦਰਅਸਲ ਜਥੇਦਾਰ ਸਾਹਿਬ ਨੇ ਕਿਹਾ ਸੀ ਕਿ ਸਪਸ਼ਟੀਕਰਨ ਦੇਣ ਅਕਾਲ ਤਖਤ ਦੇ ਉੱਤੇ ਆ ਕੇ, ਤਾਂ ਉਸ ਬਿਆਨ ਦੇ ਉੱਤੇ ranjit singh dhadrianwale ਦੀ ਸਟੇਟਮੈਂਟ ਹੈ ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਮੈਂ ਵਿਚਾਰ ਕਰਾਂਗਾ ਉੱਥੇ ਆਉਣ ਦੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਸਾਡੇ ਸਾਥੀ ਨੇ, ਜਿਹੜੇ ਮੈਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਦੇ ਨਾਲ ਵੀ ਅਸੀਂ ਆਪਣੀ ਜਥੇਬੰਦੀ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਅੱਗੇ ਕੀ ਡਿਸੀਜਨ ਹੋਣਾ ਚਾਹੀਦਾ ਹੈ। ਖੈਰ ਇਹ ਪੂਰਾ ਵਿਵਾਦ ਕੀ ਬਾਕੀ ਸੁਲਝਣ ਵਾਲੀ ਲਾਈਨ ਦੇ ਉੱਤੇ ਹੁਣ ਪੈ ਚੁੱਕਿਆ ਹੈ। ਕਾਬਲੇ ਗੌਰ ਇਹ ਵੀ ਹੈ ਕਿ ranjit singh dhadrianwale ਦੇ ਦੀਵਾਨ ਨੂੰ ਲੈ ਕੇ ਵੀ ਵਿਰੋਧ ਹੁੰਦਾ ਹੋਇਆ ਨਜ਼ਰ ਆਇਆ ਪਿਛਲੇ ਕੁਝ ਸਾਲਾਂ ਦੇ ਵਿੱਚ। ਇਨਫੈਕਟ ਅੰਮ੍ਰਿਤਸਰ ਦੇ ਵਿੱਚ ਤਾਂ ਉਹਨਾਂ ਨੂੰ ਦੀਵਾਨ ਸਜਾਏ ਨੂੰ ਬਹੁਤ ਲੰਬਾ ਟਾਈਮ ਨਿਕਲ ਚੁੱਕਿਆ ਹੈ। ਤੇ ਸਾਰੇ ਵਿਵਾਦ ਨੂੰ ਸੁਲਝਾਉਣ ਦੇ ਲਈ ਜਿਹੜੇ ranjit singh dhadrianwale ਨੂੰ ਅਪੀਲ ਕੀਤੀ ਗਈ ਹੈ, ਕਿਹਾ ਗਿਆ ਜਥੇਦਾਰ ਸਾਹਿਬ ਦੇ ਵੱਲੋਂ ਕਿ ਤੁਸੀਂ ਇੱਥੇ ਆਓ ਔਰ ਆ ਕੇ ਸਪਸ਼ਟੀਕਰਨ ਦੇਵੋ akal takht sahib ਦੇ ਉੱਤੇ। ਔਰ ਉਸ ਦੇ ਉੱਤੇ ਜਿਹੜਾ ਇਹ ਇੱਕ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ dhadrianwale ਦੀ ਸਟੇਟਮੈਂਟ ਸਾਹਮਣੇ ਆਈ ਹੈ ਤੇ ਉਹ ਕਹਿ ਰਹੇ ਨੇ ਕਿ ਮੈਂ ਜਥੇਦਾਰ ਸਾਹਿਬ ਦੀ ਅਪੀਲ ਦੇ ਉੱਤੇ ਅਸੀਂ ਵਿਚਾਰ ਕਰਾਂਗੇ।
ਏਦਾਂ ਰੱਖ ਕੇ, ਹੱਥ ਪਸਾਰ ਕੇ, ਜੋ ਕਹਿੰਦੇ ਨੇ ਕਿ ਉਹ ਮੇਰਾ ਪੱਖ ਵੀ ਸੁਣਨ ਲਈ ਤਿਆਰ ਨੇ, ਮੇਰੀ ਗੱਲ ਵੀ ਸੁਣਨਗੇ, ਤਾਂ ਮੈਨੂੰ ਖੁਸ਼ੀ ਹੈ ਇਸ ਗੱਲ ਦੀ। ਮੈਂ ਬਾਹਰ ਚੱਲਿਆ ਤੇ ਮੈਂ ਆਪਣੀ ਜਥੇਬੰਦੀ ਨਾਲ, ਆਪਣੇ ਪਿਆਰ ਵਾਲਿਆਂ ਨਾਲ ਵਿਚਾਰ ਵੀ ਕਰਾਂਗਾ ਇਸ ਸੰਬੰਧ ਵਿੱਚ। ਤੇ ਮੈਂ ਇਹ ਵੀ ਸਿੰਘ ਸਾਹਿਬ ਨੂੰ ਕਹਾਂਗਾ, ਵੇਖੋ ਬਹੁਤ ਸਾਰੇ ਫੈਸਲੇ ਸਿਆਸਤਾਂ ਤੋਂ ਪ੍ਰੇਰਿਤ ਹੋਏ ਹੈ, ਬਹੁਤ ਸਾਰੇ ਸਿੱਖ ਵਿਦਵਾਨ ਬੁੱਧੀਜੀਵੀ ਪਰੇ ਧੱਕ ਦਿੱਤੇ ਗਏ ਹੈ, ਦੂਰ ਸਿੱਟ ਦਿੱਤੇ ਗਏ ਹੈ, ਜਿਨ੍ਹਾਂ ਨੇ ਸੱਚੀ ਕੌਮ ਦੀ ਬਹੁਤ ਸੇਵਾ ਕੀਤੀ ਸੀ। ਤੇ ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੇ ਫੈਸਲੇ ਸਿਆਸਤ ਤੋਂ ਪ੍ਰੇਰਿਤ ਹੋਏ ਹੈ, ਇਹ ਅਸੀਂ ਸਾਰੇ ਜਾਣਦੇ ਹਾਂ। ਜਦੋਂ ਉਹਦੇ ਵਿੱਚ ਸਿਆਸਤ ਵੜ ਕੇ ਫੈਸਲੇ ਹੁੰਦੇ ਨੇ ਤਾਂ ਫੈਸਲੇ ਸਾਡੀ ਕੌਮ ਲਈ ਬਹੁਤੇ ਚੰਗੇ ਨਹੀਂ ਹੁੰਦੇ। ਨੁਕਸਾਨ ਉਹਦਾ ਸਾਨੂੰ ਸਾਰਿਆਂ ਨੂੰ ਹੁੰਦਾ ਹੈ, ਪੰਜਾਬ ਨੂੰ ਹੁੰਦਾ ਹੈ, ਕੌਮ ਨੂੰ ਹੁੰਦਾ ਹੈ। ਤੇ ਅੱਜ ਦੀ ਘੜੀ ਵਿੱਚ ਬਹੁਤ ਵੱਡੀ ਲੋੜ ਹੈ ਤੇ ਮੈਂ ਜਿੰਨੇ ਜੋਗਾ ਵੀ ਹੈਗਾ, ਮੈਂ ਇੰਨੀ ਬੇਨਤੀ ਕਰਾਂਗਾ ਤੁਹਾਨੂੰ, ਤੁਸੀਂ ਮੈਨੂੰ ਨਾਲ ਲੈ ਕੇ ਤੁਰਦੇ ਹੋ ਜਾਂ ਨਹੀਂ ਤੁਰਦੇ ਤਾਂ ਤੁਹਾਡਾ ਫੈਸਲਾ ਹੈ, ਇਹ ਚੈਪਟਰ ਵੱਖਰਾ ਹੈ, ਪਰ ਸਿੱਖੀ ਦੀ ਲਹਿਰ ਜਿਹੜੀ ਹੈ ਪੰਜਾਬ 'ਚ ਜ਼ਰੂਰ ਚਲਾਉਣੀ ਚਾਹੀਦੀ ਹੈ। ਇੱਕ ਜਥਾ ਨਹੀਂ, ਹਜ਼ਾਰਾਂ ਜਥੇ ਤਿਆਰ ਕਰੋ, ਸੈਂਕੜੇ ਜਥੇ ਤਿਆਰ ਕਰੋ, ਪਿੰਡ ਪਿੰਡ ਜਾਇਆ ਜਾਵੇ, ਘਰ ਘਰ ਜਾਇਆ ਜਾਵੇ, ਹੱਥ ਜੋੜ।
ਤਾਂ ਕਿ ਬਾਕੀ ਇਹ ਜਿਹੜਾ ਪੰਥਕ ਵਿਵਾਦ ਨਜ਼ਰ ਆਇਆ ਪਿਛਲੇ ਸਾਲਾਂ ਦੇ ਵਿੱਚ, ਉਹ ਸੁਲਝਣ ਦੀ ਕਗਾਰ ਦੇ ਉੱਤੇ ਹੈ ਕਿ ਬਾਕੀ dhadrianwale ਸਪਸ਼ਟੀਕਰਨ ਦੇਣ ਦੇ ਲਈ ਪਹੁੰਚ ਜਾਣਗੇ akal takht sahib ਦੇ ਉੱਤੇ। ਖੈਰ, ਜਦੋਂ ਇੱਕ ਪਾਸੋਂ ਅਪੀਲ ਹੋਵੇ ਕਿ ਆਓ ਗੱਲ ਕਰੀਏ, ਦੂਜੇ ਪਾਸੇ ਵੀ ਪੋਜ਼ਿਟਿਵ ਰਿਸਪਾਂਸ ਹੋਵੇ ਤੇ ਪੰਥਕ ਵਿਵਾਦ ਜਿਹੜਾ ਦੋ ਵੱਡੀਆਂ ਸ਼ਖਸੀਅਤਾਂ ਦੇ ਵਿਚਾਲੇ ਹੋਵੇ, ਉਹ ਸੁਲਝਣ ਵਾਲੇ ਪਾਸੇ ਵਧਦਾ ਨਜ਼ਰ ਆਵੇ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਗੱਲ ਐਨਰਜੀ ਡਰਿੰਕਸ ਦੀ। ਐਨਰਜੀ ਡਰਿੰਕਸ ਨੂੰ ਲੈ ਕੇ ਪੰਜਾਬ ਸਰਕਾਰ ਅਲਰਟ ਮੋਡ ਦੇ ਵਿੱਚ ਨਜ਼ਰ ਆ ਰਹੀ। ਆਮ ਆਦਮੀ ਪਾਰਟੀ ਦੇ ਐਮਪੀ ਮਲਵਿੰਦਰ ਸਿੰਘ ਕੰਗ ਨੇ ਇਸ ਨੂੰ ਸਿਹਤ ਦੇ ਲਈ ਹਾਨੀਕਾਰਕ ਦੱਸਦੇ ਹੋਏ ਕਿਹਾ ਕਿ ਇਹਨਾਂ ਦੀ ਥਾਂ ਹੈਲਦੀ ਬਦਲ ਦੇਣ ਦੇ ਉੱਤੇ ਸਰਕਾਰ ਕੰਮ ਕਰ ਰਹੀ ਹੈ।
नए नए एनर्जी ड्रिंक, खासकर जो दूर देहात में, वहाँ तो इसकी वेरिफिकेशन भी कोई नहीं है और धड़ल्ले से बेचे जा रहे हैं, तो इस पे तो लगाम लगनी ही चाहिए और सभी इस पे एकमत हैं, सभी समाज के लोग। और मुझे लगता है बैक टू रूट्स जो है लौटना पड़ेगा।
ਸਿਹਤ ਮੰਤਰੀ ਦੇ ਮੁਤਾਬਿਕ ਸਕੂਲਾਂ ਦੇ ਵਿੱਚ ਤਾਂ ਇਹਨਾਂ ਐਨਰਜੀ ਡਰਿੰਕਸ ਨੂੰ ਪਹਿਲਾਂ ਹੀ ਬੈਨ ਕੀਤਾ ਗਿਆ ਹੈ, ਪਰ ਹੁਣ ਕਾਲਜਸ ਅਤੇ ਮਾਰਕੀਟ ਦੇ ਵਿੱਚ ਵੀ ਇਹਨਾਂ ਦੇ ਉੱਤੇ ਰੋਕ ਲਗਾਉਣ ਦੇ ਉੱਤੇ ਕੇਂਦਰ ਸਰਕਾਰ ਦੇ ਨਾਲ ਗੱਲ ਕੀਤੀ ਜਾ ਰਹੀ ਹੈ।
ਪੰਜਾਬ ਜਿਹੜੀ ਸਟੇਟ ਸੀ, ਇਹ ਪਹਿਲੀ ਸਟੇਟ ਸੀ ਜਿਨ੍ਹਾਂ ਨੇ ਹੁੱਕਾ ਬਾਰਸ ਬੰਦ ਕੀਤੀਆਂ, ਈ ਸਿਗਰਟਸ ਬੰਦ ਕੀਤੀਆਂ। ਹੁਣ ਵੇਪਿੰਗ ਦਾ ਔਰ ਜਿਹੜਾ ਤੁਹਾਡਾ ਐਨਰਜੀ ਡਰਿੰਕਸ ਦਾ ਹੈਗਾ, ਇਹ ਮੈਂ ਬੈਨ ਕਰਤੀ ਆ ਜੀ। ਸਕੂਲਾਂ ਵਿੱਚ ਬੈਨਡ ਹੈ 18 ਸਾਲ ਤੱਕ, ਕਿਉਂਕਿ WHO ਦੀਆਂ ਰਿਕਮੈਂਡੇਸ਼ਨਸ ਹੈਗੀਆਂ। ਵੈਸੇ ਇਹ ਜਿਹੜੇ ਸੈਂਟਰਲ ਲਾਅ ਹੁੰਦੇ ਆ ਸਾਰੇ, ਜੋ ਮੇਰੀ ਜੂਰਿਸਡਿਕਸ਼ਨ ਸੀ ਮੈਂ ਕਰਤੀ। ਮੈਂ ਜੇਪੀ ਨੱਡਾ ਜੀ ਨੂੰ ਮਿਲ ਕੇ ਆਇਆ ਕਿ ਉਹਨੂੰ ਕਾਲਜਾਂ ਵਿੱਚ ਵੀ ਬੈਨ ਕਰੋ।
ਸੂਬਾ ਸਰਕਾਰ ਨੇ ਇਸ ਦੇ ਲਈ ਮਾਪਿਆਂ ਅਤੇ ਅਧਿਆਪਕਾਂ ਤੋਂ ਵੀ ਸਹਿਯੋਗ ਮੰਗਿਆ ਹੈ। ਖੈਰ, ਐਨਰਜੀ ਡਰਿੰਕਸ ਦਾ ਬੜੇ ਧੜੱਲੇ ਨਾਲ ਇਸਤੇਮਾਲ ਤਾਂ ਕੀਤਾ ਜਾ ਰਿਹਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਪਰ ਕੀ ਬਾਕੀ ਹੀ ਐਨਰਜੀ ਡਰਿੰਕਸ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਕੋਈ ਰੋਕ ਲਗਾ ਦਿੱਤੀ ਜਾਏਗੀ, ਇਹ ਵੱਡਾ ਸਵਾਲ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੈਥੋਲਿਕ ਈਸਾਈ ਧਰਮਗੁਰੂ ਪੋਪ ਫਰਾਂਸਿਸ ਦਾ 88 ਸਾਲ ਦੀ ਉਮਰ ਦੇ ਵਿੱਚ ਦੇਹਾਂਤ। ਪੋਪ ਫਰਾਂਸਿਸ ਇਤਿਹਾਸ ਦੇ ਪਹਿਲੇ ਲੈਟਿਨ ਅਮਰੀਕੀ ਪੋਪ ਸੀ। ਪਿਛਲੇ ਕਈ ਮਹੀਨਿਆਂ ਤੋਂ ਉਹ ਸਿਹਤ ਸੰਬੰਧੀ ਸਮੱਸਿਆਵਾਂ ਦੇ ਨਾਲ ਜੂਝ ਰਹੇ ਸਨ। ਉਹਨਾਂ ਨੂੰ 14 ਫਰਵਰੀ ਨੂੰ ਰੋਮ ਦੇ ਜੈਮੇਲੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਉਹਨਾਂ ਦਾ ਨਿਮੋਨੀਆ ਤੇ ਐਨੀਮੀਆ ਦਾ ਇਲਾਜ ਵੀ ਜਾਰੀ ਸੀ। ਉਹ 5 ਹਫ਼ਤੇ ਤੱਕ ਫੇਫੜਿਆਂ 'ਚ ਇਨਫੈਕਸ਼ਨ ਦੀ ਵਜ੍ਹਾ ਨਾਲ ਹਸਪਤਾਲ 'ਚ ਭਰਤੀ ਰਹੇ। ਇਲਾਜ ਦੇ ਦੌਰਾਨ ਕੈਥੋਲਿਕ ਚਰਚ ਦੇ ਹੈੱਡਕੁਆਰਟਰ ਵੈਟੀਕਨ ਨੇ ਦੱਸਿਆ ਕਿ ਪੋਪ ਦੀ ਬਲੱਡ ਟੈਸਟ ਰਿਪੋਰਟ ਦੇ ਵਿੱਚ ਕਿਡਨੀ ਫੇਲ ਹੋਣ ਦੇ ਲੱਛਣ ਦਿਖ ਰਹੇ ਸਨ। ਹਾਲਾਂਕਿ 14 ਮਾਰਚ ਨੂੰ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ ਸੀ। ਪੋਪ ਫਰਾਂਸਿਸ 1300 ਸਾਲ ਦੇ ਵਿੱਚ ਪਹਿਲੇ ਗੈਰ ਯੂਰੋਪੀਅਨ ਸਨ ਜਿਨ੍ਹਾਂ ਨੂੰ ਪੋਪ ਚੁਣਿਆ ਗਿਆ ਸੀ। ਪ੍ਰਧਾਨ ਮੰਤਰੀ ਮੋਦੀ ਨੇ ਐਕਸ ਦੇ ਉੱਤੇ ਪੋਸਟ ਕਰਦੇ ਹੋਏ ਲਿਖਿਆ ਕਿ ਪੋਪ ਫਰਾਂਸਿਸ ਦੇ ਦੇਹਾਂਤ ਦੇ ਉੱਤੇ ਦੁੱਖ ਹੈ। 2021 ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਯੂਰਪ ਦੌਰੇ ਦੇ ਉੱਤੇ ਸਨ, ਉਸ ਸਮੇਂ ਉਹਨਾਂ ਨੇ ਵੈਟੀਕਨ ਸਿਟੀ ਦੇ ਵਿੱਚ ਪੋਪ ਫਰਾਂਸਿਸ ਦੇ ਨਾਲ ਮੁਲਾਕਾਤ ਕੀਤੀ ਸੀ। ਪੋਪ ਫਰਾਂਸਿਸ ਦੇ ਨਾਲ ਮੋਦੀ ਦੀ ਇਹ ਪਹਿਲੀ ਮੁਲਾਕਾਤ ਰਹੀ। ਪੀਐਮ ਮੋਦੀ ਨੇ ਪੋਪ ਫਰਾਂਸਿਸ ਨੂੰ ਭਾਰਤ ਆਉਣ ਦਾ ਸੱਦਾ ਵੀ ਦਿੱਤਾ ਸੀ। ਇਸ ਤੋਂ ਬਾਅਦ ਮੋਦੀ ਨੇ ਦੂਜੀ ਵਾਰ G7 summit ਦੇ ਵਿੱਚ 2024 ਚ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਸੀ।
ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ। ਅੱਜ ਦਾ ਸਵਾਲ ਅਸੀਂ ਪੋਪ ਨੂੰ ਪਹਿਨਾਈ ਜਾਣ ਵਾਲੀ ਅੰਗੂਠੀ ਨਾਲ ਹੀ ਜੁੜਿਆ ਹੋਇਆ ਪੁੱਛ ਰਹੇ ਹਾਂ। ਜੀ ਅੱਜ ਦੇ ਸਵਾਲ ਦਾ ਅਸੀਂ ਰੁਖ ਕਰਦੇ ਹਾਂ, ਸਕਰੀਨ ਦੇ ਉੱਤੇ ਅੱਜ ਦਾ ਸਵਾਲ ਆਏਗਾ। ਪੋਪ ਨੂੰ ਪਹਿਨਾਈ ਜਾਣ ਵਾਲੀ ਰਿਵਾਇਤੀ ਅੰਗੂਠੀ ਕਿਹੜੀ ਹੈ? ਪੋਪ ਫਰਾਂਸਿਸ ਦਾ ਦੇਹਾਂਤ ਹੋਇਆ, ਇਸ ਕਰਕੇ ਅੱਜ ਅਸੀਂ ਇਸ ਮੁੱਦੇ ਨਾਲ ਜੁੜਿਆ ਹੋਇਆ ਸਵਾਲ ਪੁੱਛ ਰਹੇ ਹਾਂ। ਚਾਰ ਆਪਸ਼ਨ ਸਾਡੇ ਸਾਹਮਣੇ ਨੇ: Ring of the fisherman, ring of the king, ring of the lord ਜਾਂ ਫਿਰ ਰਿੰਗ ਆਫ the ring. ਸਹੀ ਜਵਾਬ ਕੀ ਹੈ? ਥੋੜੀ ਦੇਰ ਦੇ ਵਿੱਚ ਪੂਰੀ ਜਾਣਕਾਰੀ ਦੇ ਨਾਲ ਇਸ ਸ਼ੋਅ ਦੇ ਦੌਰਾਨ ਹੀ ਇਸ ਸਵਾਲ ਦਾ ਜਵਾਬ ਤੁਹਾਡੇ ਸਾਹਮਣੇ ਰੱਖਾਂਗੇ। ਹੁਣ ਅੱਗੇ ਵਧਦੇ ਹਾਂ ਤੇ ਖਬਰ ਹੈ ਕੈਨੇਡਾ ਤੋਂ। ਕੈਨੇਡਾ ਦੇ ਸਰੀ ਸ਼ਹਿਰ ਦੇ ਵਿੱਚ ਲక్ష్ਮੀ ਨਾਰਾਇਣ ਮੰਦਿਰ ਦੀਆਂ ਦੀਵਾਰਾਂ ਦੇ ਉੱਤੇ ਖਾਲਿਸਤਾਨੀ ਸਮਰਥਕਾਂ ਦੇ ਵੱਲੋਂ ਨਾਅਰੇ ਲਿਖੇ।
ਮੰਦਰ ਦੀਆਂ ਬਾਹਰੀ ਦੀਵਾਰਾਂ ਦੇ ਉੱਤੇ ਸਪਰੇਅ ਪੇਂਟ ਦੇ ਨਾਲ ਖਾਲਿਸਤਾਨ ਜ਼ਿੰਦਾਬਾਦ ਅਤੇ ਫ੍ਰੀ ਪੰਜਾਬ ਤੋਂ ਇਲਾਵਾ ਹੋਰ ਭੜਕਾਊ ਨਾਅਰੇ ਵੀ ਲਿਖੇ ਗਏ। ਘਟਨਾ ਦੇ ਫੌਰਨ ਬਾਅਦ ਮੰਦਰ ਪ੍ਰਸ਼ਾਸਨ ਨੇ ਪੁਲਿਸ ਨੂੰ ਇਸ ਦੀ ਜਾਣਕਾਰੀ ਦਿੱਤੀ। ਉਧਰ ਵੈਨਕੂਵਰ ਦੇ ਵਿੱਚ ਸ਼ਨੀਵਾਰ ਨੂੰ ਖਾਲਿਸਤਾਨੀ ਦਹਿਸ਼ਤਗਰਦਾਂ ਦੀ ਇੱਕ ਧਿਰ ਨੇ ਖਾਲਸਾ ਦੀਵਾਨ ਸੁਸਾਇਟੀ ਗੁਰਦੁਆਰੇ ਦੇ ਵਿੱਚ ਤੋੜਭੰਨ ਕੀਤੀ। ਗੁਰਦੁਆਰੇ ਦੀ ਪਾਰਕਿੰਗ ਦੇ ਆਲੇ ਦੁਆਲੇ ਦੀ ਦੀਵਾਰ ਦੇ ਉੱਤੇ ਕਈ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਸਪਰੇਅ ਪੇਂਟ ਦੇ ਨਾਲ ਲਿਖ ਦਿੱਤਾ ਗਿਆ। ਖਾਲਸਾ ਦੀਵਾਨ ਸੁਸਾਇਟੀ ਨੇ ਪਿਛਲੇ ਹਫ਼ਤੇ ਵੈਨਕੂਵਰ ਦੇ ਵਿੱਚ ਵਿਸਾਖੀ ਪਰੇਡ ਪ੍ਰਬੰਧਿਤ ਕੀਤੀ ਸੀ। ਇਸ ਪਰੇਡ ਦੇ ਵਿੱਚ ਖਾਲਿਸਤਾਨੀ ਗਰੁੱਪਸ ਨੂੰ ਸ਼ਾਮਲ ਹੋਣ ਤੋਂ ਰੋਕ ਦਿੱਤਾ ਗਿਆ ਸੀ। ਦੱਸ ਦਈਏ ਕਿ ਖਾਲਸਾ ਦੀਵਾਨ ਸੁਸਾਇਟੀ ਨੂੰ ਰੌਸ ਸਟਰੀਟ ਗੁਰਦੁਆਰੇ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ। ਇਸ ਦੀ ਸਥਾਪਨਾ 1906 ਦੇ ਵਿੱਚ ਹੋਈ ਸੀ।
ਸੋਢੀ ਨੇ ਡੀਸੀ ਦਫ਼ਤਰ ਦੇ ਦਰਵਾਜ਼ੇ ਦੇ ਸਾਹਮਣੇ ਸੜੀ ਹੋਈ ਕਣਕ ਦੀ ਫਸਲ ਸੁੱਟ ਦਿੱਤੀ।
This is a public issue.
ਇਸ ਤੋਂ ਪਹਿਲਾਂ ਰਾਣਾ ਸੋਢੀ ਦੀ ਡੀਸੀ ਦੇ ਨਾਲ ਵੀ ਹਲਕੀ ਨੋਕ-ਝੋਕ ਹੋਈ।
And I had intimated you that we will be coming.
You intimated me around 2:30.
But then I conveyed that we are getting
Kindly.
First of all, you should have visited. This is your duty. You are district magistrate. But nobody has gone there.
I know my duty well, ji.
And here is, you know your duty, but we have to remind you, knock your door.
ਦਰਅਸਲ ਬੀਜੇਪੀ ਦਾ ਵਫਦ ਡੀਸੀ ਆਫਿਸ ਦੇ ਵਿੱਚ ਗੁਰੂ ਹਰਸਹਾਇ ਦੇ ਵਿੱਚ ਅੱਗ ਲੱਗਣ ਨਾਲ ਤਬਾਹ ਹੋਈ ਕਣਕ ਦੀ ਫਸਲ ਦਾ ਮੁਆਵਜ਼ਾ ਲੈਣ ਦੀ ਮੰਗ ਨੂੰ ਲੈ ਕੇ ਪਹੁੰਚਿਆ ਸੀ।
ਅਸੀਂ ਇਹ ਬੇਨਤੀ ਕਰ ਰਹੇ ਹਾਂ ਕਿ ਸਾਡੇ ਉਹ ਲੋਕਾਂ ਨੂੰ ਜਿਹੜਾ ਮੁਆਵਜ਼ਾ ਹੈ, ਉਹ ਇੱਕ ਹਫ਼ਤੇ ਦੇ ਅੰਦਰ ਅੰਦਰ ਮੁਆਵਜ਼ਾ ਦਿੱਤਾ ਜਾਏ ਔਰ ਇਹਦੇ ਸਪੈਸ਼ਲ ਗਰਦੌਰੀਆਂ ਕਰਾਉਣ ਦੀ ਕੋਈ ਲੋੜ ਨਹੀਂ, ਸਮਾਂ ਨਸ਼ਟ ਕਰਨ ਦੀ ਲੋੜ ਨਹੀਂ, ਕਿਉਂਕਿ ਢਿੱਲੋਂ ਸਾਹਿਬ ਨੇ ਵੀ ਦੱਸਿਆ ਕਿ ਇਹਨਾਂ ਨੇ, ਮਾਨ ਸਾਹਿਬ ਨੇ ਇਹ ਬਿਆਨ ਦਿੱਤਾ ਸੀਗਾ ਕਿ ਜੀ ਜਦੋਂ ਕੋਈ ਨੁਕਸਾਨ ਹੋਏਗਾ ਤੇ ਜੇ ਮੁਰਗੀ ਖਾਨੇ ਦੇ ਮੁਰਗੀ ਵੀ ਮਰੇਗੀ, ਮੈਂ ਉਹਦਾ ਵੀ ਕੰਪਨਸੇਸ਼ਨ ਦਿਆਂ।
ਜ਼ਿਕਰ ਖਾਸ ਹੈ ਕਿ ਐਤਵਾਰ ਨੂੰ ਗੁਰੂ ਹਰਸਹਾਇ ਦੇ ਪਿੰਡ ਬਸਤੀ ਸਾਨਕੇ, ਚਾਵਲਾ, ਕੋਹੜ ਸਿੰਘ ਵਾਲਾ, ਮਿਸ਼ਰੀ ਵਾਲਾ, ਦੀਲਾਰਾਮ, ਕੁਆਟਰ ਦਿਲਾਰਾਮ, 6 ਪਿੰਡਾਂ ਦੇ ਵਿੱਚ ਕਣਕ ਦੀ ਸੈਂਕੜੇ ਏਕੜ ਫਸਲ ਅੱਗ ਦੀ ਲਪੇਟ 'ਚ ਆਈ ਅਤੇ ਜਦੋਂ ਫਾਇਰ ਬ੍ਰਿਗੇਡ ਸਮੇਂ ਦੇ ਉੱਤੇ ਨਹੀਂ ਪਹੁੰਚੀ ਤਾਂ ਮੌਕੇ ਤੇ ਆਏ ਐਸਡੀਐਮ ਦੀ ਕਿਸਾਨਾਂ ਦੇ ਨਾਲ ਵੀ ਤਕਰਾਰ ਹੋਈ ਸੀ।
ਆਪਾਂ ਨਾ ਡੇਅਰੀ ਯੂਜ਼ ਨਹੀਂ ਕਰਦੇ ਨੇ ਆਪਾਂ।
ਤਾਂ ਸੜੀ ਹੋਈ ਕਣਕ ਵੀ ਪਹੁੰਚ ਚੁੱਕੀ ਹੈ, ਪਰ ਸਵਾਲ ਇਹੀ ਹੈ ਕਿ ਕਿਸਾਨਾਂ ਨੂੰ ਮੁਆਵਜ਼ਾ ਮਿਲੇਗਾ? ਦੂਜੇ ਪਾਸੇ ਸਵਾਲ ਇਹ ਵੀ ਹੈ ਕਿ ਆਖਿਰ ਕਿਉਂ ਵਾਰ-ਵਾਰ ਅੱਗ ਲੱਗਣ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ? ਫਰਕ ਤਾਂ ਪੈਂਦਾ ਦੇ ਵਿੱਚ ਵੇਲਾ ਬਹੁਤ ਛੋਟੇ ਜਿਹੇ ਬ੍ਰੇਕ ਦਾ ਹੋ ਚੱਲਿਆ। ਬ੍ਰੇਕ ਦੇ ਉਸ ਪਾਰ ਅਸੀਂ ਜ਼ਿਕਰ ਕਰਾਂਗੇ ਚਿੱਟਾ ਕੁਈਨ ਦਾ, ਜਿਹਦਾ ਉਸਦਾ ਸਾਥੀ ਕਾਬੂ ਕੀਤਾ।
ਮੈਂ ਸਮਝਦਾ ਜਿਹੜੇ ਬੰਦੇ ਢਿੱਡੋਂ ਹੀ ਮਾੜੇ ਨੇ ਨਾ, ਉਹਨਾਂ ਨੇ ਮਾੜੇ ਰਹਿਣਾ। ਔਰ ਕੱਲ ਦੀ ਚੈਟ ਤੁਸੀਂ ਕਮਾਲ ਦੇਖੋ, punjab police ਦਾ ਹਾਲ ਵੇਖ ਲਓ ਕਿ ਇਹ ਜਿਹੜੇ 600 ਬੰਦੇ ਦੀ ਐਡਮਿਨ ਚੱਲ ਰਹੀ ਹੈ, ਜਿਹੜਾ ਗਰੁੱਪ ਚੱਲ ਰਿਹਾ ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਟੀਮ ਜ਼ਿਲ੍ਹਾ ਮੋਗਾ, ਇਹਦੀ ਕੱਲ ਇੱਕ ਆਡੀਓ ਵਾਇਰਲ ਹੁੰਦੀ ਹੈ ਔਰ ਉਸ ਆਡੀਓ 'ਚ ਕਈ ਪੋਲੀਟੀਕਲ ਲੀਡਰਸ ਨੂੰ ਜਾਂ ਕਈ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਅੰਮ੍ਰਿਤਪਾਲ, ਤਰਸੇਮ ਸਿੰਘ ਉਹਦੇ ਫਾਦਰ, ਹਰਜੀਤ ਸਿੰਘ, ਪ੍ਰੇਮ ਸਿੰਘ ਉਹਦੇ ਚਾਚਾ, ਬੜਿਆਂ ਨਾਲ ਕੰਮ ਕੀਤਾ। ਸੋ ਮਤਲਬ ਜਿਹੜੇ ਬੰਦੇ ਇਹ ਪੋਲ ਖੋਲ ਰਹੇ ਆ ਇਹਨਾਂ ਦੀ, ਉਹ ਵੀ ਉਹਨਾਂ ਦੀ ਟਾਰਗੇਟ ਲਿਸਟ 'ਚ ਨੇ। ਔਰ ਇਹਦੇ 'ਚ ਤੁਹਾਨੂੰ ਸ਼ਾਇਦ ਇਸ ਗੱਲ ਦਾ, ਮੈਨੂੰ ਜੇ ਇਸ ਗੱਲ ਦੀ ਤੁਸੀਂ ਕਹਿ ਲਓ that I am concerned ਕਿ punjab police ਕਰ ਕੀ ਰਹੀ ਹੈ, ਭਗਵੰਤ ਮਾਨ ਸਾਹਿਬ ਕਰ ਕੀ ਰਹੇ ਸੀ, waiting for some person to die and then ਸ਼ਰਧਾ ਦੇ ਫੁੱਲ ਭੇਟ ਕਰਨੇ ਇਹਨਾਂ ਨੇ। ਮੈਂ ਇਹ ਗੱਲ ਕਿਉਂ ਕਹਿ ਰਿਹਾ? ਕਿਉਂਕਿ ਜਾਖੜ ਸਾਹਿਬ ਨੇ ਵੀ ਜ਼ਿਕਰ ਕੀਤਾ ਸੀਗਾ ਕਿ ਇੰਟੈਲੀਜੈਂਸ ਦੀ ਦੁਰਵਰਤੋਂ ਹੋ ਰਹੀ ਹੈ ਔਰ ਭਗਵੰਤ ਮਾਨ ਸਾਹਿਬ ਨੇ ਆਪ ਇਸ ਗੱਲ ਨੂੰ ਐਡਮਿਟ ਕੀਤਾ, ਵਿਧਾਨ ਸਭਾ ਦੇ ਫਲੋਰ ਆਫ the house 'ਚ ਕੀਤਾ ਕਿ ਮੈਨੂੰ ਪਤਾ ਕਾਂਗਰਸ ਦੀ ਮੀਟਿੰਗ 'ਚ ਕੀ ਹੁੰਦਾ। ਪ੍ਰਤਾਪ ਸਿੰਘ ਬਾਜਵੇ ਨੂੰ, ਐਲਓਪੀ ਨੂੰ ਕਹਿੰਦੇ ਸੀ ਕਿ ਤੁਸੀਂ ਤਾਂ ਸਾਰੀ ਜਿਹੜੀ ਉਹਨਾਂ ਦੀ ਮੀਟਿੰਗ ਹੋਈ ਸੀ ਦਿੱਲੀ 'ਚ, ਉਹਦਾ ਸਾਰਾ ਵੇਰਵਾ ਦੇਤਾ। ਇੰਟੈਲੀਜੈਂਸ ਨੂੰ ਪੋਲੀਟੀਕਲ ਅਪੋਨੈਂਟਸ ਤੇ ਨਿਗਾਹ ਰੱਖਣੀ, ਸਨੂਪਿੰਗ ਕਰਨੀ, ਫੋਨ ਟੈਪਿੰਗ ਤੱਕ ਵਰਤ ਰਹੇ ਆ, ਲਾਅ ਐਂਡ ਆਰਡਰ ਤੇ ਨਹੀਂ ਵਰਤ ਰਹੇ। ਵੇਖੋ ਕਿੱਡੇ ਨਿਕੰਮੇ ਨੇ। ਪ੍ਰਤਾਪ ਸਿੰਘ ਬਾਜਵੇ ਦੇ ਬਾਰੇ ਅਮਨ ਅਰੋੜਾ ਸਾਹਿਬ ਪ੍ਰਧਾਨ ਹੈ ਜੀ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਜਿਹੜੇ ਕਿਸੇ ਬੰਬ ਬਲਾਸਟ ਲਈ ਲਾਈਵ ਨਹੀਂ ਹੋਏ, ਇੱਕ ਨਿੱਜੀ ਚੈਨਲ ਨੂੰ ਐਲਓਪੀ ਦੇ ਦਿੱਤੇ ਇੰਟਰਵਿਊ ਤੋਂ ਬਾਅਦ ਲਾਈਵ ਹੋ ਗਏ ਤੇ ਕਹਿੰਦੇ ਇਹਦੇ ਪਾਕਿਸਤਾਨ ਨਾਲ ਲਿੰਕ ਨੇ ਐਲਓਪੀ ਦੇ, ਅਸੀਂ ਇਹਦੀ ਜਾਂਚ ਕਰਨੀ ਹੈ। ਮਗਰ ਜਾਂਚ ਕਰਨ ਦੀ ਜਗ੍ਹਾ ਪਰਚਾ ਦਿੱਤਾ ਨਿਕੰਮਾ ਜਾਂ IT act ਦਾ। ਭਾਈ ਜਿਹਦੇ ਪਾਕਿਸਤਾਨ ਨਾਲ ਲਿੰਕ ਨੇ ਉਹ ਤਾਂ ਤੁਸੀਂ ਜਾਂਚ ਕਰਕੇ ਹੀ ਨਹੀਂ ਰਾਜੀ। ਆ ਮੈਂ ਦਿਖਾਉਣਾ ਸਾਰੀ ਚੈਟ 'ਚ ਜਿਨ੍ਹਾਂ ਦੇ ਲਿੰਕ ਆ ਉਹਨਾਂ ਬਾਰੇ ਕੋਈ ਨਹੀਂ ਜ਼ਿਕਰ ਕਰਦੇ। ਇਸ ਲਈ ਨਾ ਮੇਰੀ ਅੱਜ ਥੋੜੀ ਐਗਜ਼ੌਸਟਿਵ ਜੀ ਪ੍ਰੈਸ ਕਾਨਫਰੰਸ ਹੈ, ਕਿਉਂਕਿ ਇਹਦੇ ਕਈ ਪਹਿਲੂ ਨੇ ਅੱਜ ਜੇ ਮੈਂ ਤੁਹਾਡੇ ਸਾਹਮਣੇ ਰੱਖੇ, ਔਰ ਕਈ ਇਹ ਜਿਹੀਆਂ ਵੀ ਆਡੀਓ ਰਿਕਾਰਡਿੰਗਸ ਨੇ ਜਿਹੜੀਆਂ ਤੁਸੀਂ ਕਦੇ ਨਹੀਂ ਸੁਣੀਆਂ ਹੋਣੀਆਂ, ਐਂਡ you will understand ਕਿ ਪੰਜਾਬ 'ਚ ਆਲ is not well, ਐਡਾ ਖਤਰਨਾਕ ਕੰਮ ਚੱਲ ਰਿਹਾ। ਔਰ ਜਿਹੜਾ ਇਹ ਚਲਾ ਰਿਹਾ ਹੈ, ਇਹਦਾ ਜਿਹੜੇ ਐਡਮਿਨ ਨੇ, ਇੱਕ ਬੰਦਾ ਉਹ ਹੈ ਜਿਹੜਾ ਹੁਣੇ ਡਿਬਰੂਗੜ੍ਹ ਤੋਂ ਮੁੜਿਆ, ਕੁਲਵੰਤ ਸਿੰਘ ਰੌਕੇ, ਉਹਦਾ ਭਰਾ ਹੈ ਮਹਾ ਸਿੰਘ। ਬੜੇ ਲੋਕ ਨੇ, ਮਗਰ ਆ ਸਾਰੇ ਕੰਮ ਦੇ ਪਿੱਛੇ ਹੈ ਕੌਣ? ਉਹਦੀ ਫੋਟੋ ਤਾਂ ਵਿਖਾ। ਨਹੀਂ, ਉਹਦੀ ਪਹਿਲੇ ਦੀ ਜਿਹੜੀ ਪਹਿਲੀ ਲਾਈ। ਚਲੋ ਨਹੀਂ ਤਾਂ ਆ ਇਹਨੂੰ ਤਾਂ ਪਛਾਣਦੇ ਹੋ ਨਾ? ਪਛਾਣਦੇ ਹੋ, ਨਹੀਂ ਪਛਾਣਦੇ ਇਹਨੂੰ? ਜੇ ਦੱਸੋ ਯਾਰ ਇੱਕ ਤਰ੍ਹਾਂ। ਹਾਂ, ਇਹ ਆ ਚੀਜ਼ ਜੀ ਅਸਲ ਬੰਦੇ ਦੀ ਜਿਹਦੀ ਮੈਂ ਗੱਲ ਕਰ ਰਿਹਾ। ਉਹ ਜਿਹੜਾ ਨਵਾਂ ਚਿਹਰਾ, ਉਹ ਤਾਂ ਸਿਰਫ ਇੱਕ ਲੋਕਾਂ ਨੂੰ ਭੁਲੇਖਾ ਪਾਉਣ ਦਾ ਚਿਹਰਾ, ਉਹਦੀ ਨਹੀਂ ਮੈਂ ਇਹਦੀ ਗੱਲ ਕਰ ਰਿਹਾ, ਸ਼ੈਤਾਨ ਦੀ। ਹੁਣ ਤੁਸੀਂ ਆਹ ਵੇਖੋ, ਮੈਂ ਥੋੜੀ ਜੀ ਪੜੂੰਗਾ ਜੀ ਕੱਲ ਵਾਲੀ ਜਿਹੜੀ ਚੈਟ ਹੈ, ਔਰ ਫਿਰ ਮੈਂ ਇੱਕ ਆਡੀਓ ਸੁਣਾਉਂਗਾ ਕਿ ਲੋਕਾਂ ਨੂੰ ਕਿਵੇਂ ਤਿਆਰ ਕੀਤਾ ਜਾ ਰਿਹਾ। ਕਹਿੰਦੇ ਜੀ ਚਲੋ ਕਰੋ ਪਤਾ ਤਲਵਾੜੇ ਦਾ, ਆਪਾਂ ਕੱਲ ਨੂੰ ਹੀ ਸੋਧ ਆਵਾਂਗੇ। ਹਾਂ, ਜੇ ਪੁਲਿਸ ਸਾਨੂੰ ਲੈਣ ਆਵੇ ਤਾਂ ਖਾਲਸਾ ਜੀ ਸਾਡੇ ਮਗਰ ਡਟ ਕੇ ਖੜ ਜਾਇਓ, ਜਾਂ ਫਿਰ ਸਾਨੂੰ ਸ਼ਸਤਰ ਲਿਆ ਕੇ ਦਿਓ, ਨਾ ਤਾਂ ਅਸੀਂ ਕਿਸੇ ਦੇ ਹੱਥ ਆਈਏ, ਫਿਰ ਸੋਧੇ ਹੀ ਤੁਰੇ ਜਾਵਾਂਗੇ। ਅਗਲਾ ਮੈਸੇਜ ਪੜਦਾ, ਖਾਲਸਾ ਜੀ ਮੈਂ ਕੱਲ ਨੂੰ ਹੀ ਸ਼ਹੀਦੀ ਪ੍ਰਾਪਤ ਕਰਨ ਲਈ ਤਿਆਰ ਹਾਂ। ਕੋਈ ਜਥੇਬੰਦੀ ਹੈ ਜਿਨ੍ਹਾਂ ਨੂੰ ਸ਼ਹੀਦਾਂ ਦਾ ਪਰਿਵਾਰ ਸਾਂਭਿਆ? ਭਾਊ ਮਗਰੋਂ ਕੌਣ ਕੌਣ ਖੜਾ ਦੇਖਿਆ? ਅਸੀਂ ਅੰਮ੍ਰਿਤਸਰ ਦੇ ਮੋਰਚਾ ਲੱਗਿਆ ਸੀ, ਉੱਥੇ ਵੇਖਿਆ ਹੀ ਆ। ਚਲੋ ਫੇਰ ਭਾਊ ਹਾਂ, ਜੇ ਭਾਊ ਜੀ ਐਲਾਨ ਕਰੋ। ਚਲੋ ਫੇਰ ਭਾਊ ਆਓ ਸਾਰੇ ਜਾਣੇ ਜਿਨ੍ਹਾਂ ਜਿਨ੍ਹਾਂ ਜਿਹਨੇ ਹੈਗੀ ਪਹਿਲਾਂ ਸ਼ਹੀਦੀ ਦੀ ਦਾਤ ਅਕਾਲ ਪੁਰਖ ਮੈਨੂੰ ਦੇਣ। ਫਿਰ ਅੱਗੇ ਕਹਿੰਦਾ ਹੈ, ਖਾਲਸਾ ਜੀ ਆਪਾਂ ਕਹਿ ਕੇ ਜੰਗ ਦੀ ਤਿਆਰੀ ਕਰ ਸਕਦੇ ਹਾਂ, ਪਰ ਜਿਹੜੇ ਵਿੱਚੋਂ ਬਾਅਦ ਵਿੱਚ ਜੰਗ ਵਿੱਚੋਂ ਗੱਦਾਰ ਭੱਜਨੇ ਆ, ਉਹ ਰਹਿ ਇੱਥੇ ਹੀ। ਪਤਾ ਨਹੀਂ ਅੱਗੇ ਕੀ ਆ। ਬਾਈ ਆਪਣੀ ਆਪਣੀ ਜ਼ਮੀਰ ਕਾਇਮ ਰੱਖੀ ਹੈ, ਸਾਰੇ ਵੀਰ ਇੱਕੋ ਸਹੁੰ ਖਾ ਕੇ ਚੱਲੋ। ਬਾਈ ਜੀ ਜੋ ਛੱਡ ਕੇ ਜਾਣਗੇ ਉਹਨਾਂ ਦਾ ਵੀ ਹਿਸਾਬ ਨਾਲ ਦੀ ਨਾਲ ਕਰਨਾ ਸਹੀ ਰਹੂ ਮੇਰੇ ਹਿਸਾਬ ਨਾਲ। ਮਤਲਬ ਨਾਲ ਦੀ ਨਾਲ ਸਾਰਾ ਕੰਮ ਇਹਦੇ ਵਿੱਚ ਹੀ ਚੱਲ ਰਿਹਾ। ਮਨਜ਼ੂਰ ਆ? ਦੱਸੋ ਖਾਲਸਾ ਜੀ, ਮੈਂ ਤਿਆਰ ਹਾਂ। ਦੱਸੋ ਪਹਿਲਾਂ ਕਿਹੜਾ ਗੱਡੀ ਚਾੜਨਾ, ਦੱਸੋ ਕਿੰਨੇ।
Rajpura, near Chandigarh. Call now 98781 08888.
ਤੇ ਫਰਕ ਤਾਂ ਪੈਂਦੇ ਦੇ ਵਿੱਚ ਹੁਣ ਜ਼ਿਕਰ ਹੋਵੇਗਾ ਚਿੱਟਾ ਕੁਈਨ ਦਾ, ਜੀ ਹਾਂ, ਜਿਸ ਨੂੰ ਬਰਖਾਸਤ ਕਰ ਦਿੱਤਾ ਗਿਆ ਪੁਲਿਸ ਦੀ ਨੌਕਰੀ ਤੋਂ। ਬਠਿੰਡਾ ਦੇ ਵਿੱਚ ਚਿੱਟਾ ਦੇ ਨਾਲ ਫੜੀ ਗਈ ਹੈੱਡ ਕਾਂਸਟੇਬਲ ਅਮਨਦੀਪ ਕੌਰ ਦਾ ਸਾਥੀ ਵੀ ਹੁਣ ਪੁਲਿਸ ਦੇ ਸ਼ਿਕੰਜੇ ਵਿੱਚ ਹੈ।
ਬਲਵਿੰਦਰ ਦੀ ਗ੍ਰਿਫਤਾਰੀ ਮੋਹਾਲੀ ਦੇ ਨੇੜੇ ਤੋਂ ਹੋਈ। ਬਲਵਿੰਦਰ 4 ਅਪ੍ਰੈਲ ਨੂੰ ਬਠਿੰਡਾ ਕੋਰਟ ਕੰਪਲੈਕਸ ਤੋਂ ਫਰਾਰ ਹੋਇਆ ਸੀ। ਉਸ ਸਮੇਂ ਉਸ ਦਾ ਕੋਰਟ ਕੰਪਲੈਕਸ ਦੇ ਵਿੱਚ ਆਪਣੀ ਪਤਨੀ ਦੇ ਨਾਲ ਝਗੜਾ ਹੋਇਆ ਸੀ। ਦਰਅਸਲ 4 ਅਪ੍ਰੈਲ ਨੂੰ ਚਿੱਟੇ ਦੇ ਨਾਲ ਫੜੀ ਗਈ ਹੈੱਡ ਕਾਂਸਟੇਬਲ ਅਮਨਦੀਪ ਕੌਰ ਦੀ ਕੋਰਟ 'ਚ ਪੇਸ਼ੀ ਸੀ। ਇਸ ਦੌਰਾਨ ਬਲਵਿੰਦਰ ਵੀ ਉੱਥੇ ਪਹੁੰਚਿਆ ਤੇ ਬਲਵਿੰਦਰ ਦੀ ਪਤਨੀ ਵੀ ਉੱਥੇ ਪਹੁੰਚ ਗਈ ਤੇ ਦੋਵਾਂ ਦੇ ਵਿਚਾਲੇ ਝਗੜਾ ਹੋ ਗਿਆ। ਹੈੱਡ ਕਾਂਸਟੇਬਲ ਅਮਨਦੀਪ ਕੌਰ ਨੂੰ 17 ਗ੍ਰਾਮ ਚਿੱਟੇ ਨਾਲ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੂੰ ਉਸ ਦੀ ਕਾਲੀ ਥਾਰ ਤੋਂ ਹੈਰੋਇਨ ਬਰਾਮਦ ਹੋਈ ਸੀ, ਜਿਸ ਤੋਂ ਬਾਅਦ ਅਮਨਦੀਪ ਕੌਰ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। ਅਮਨਦੀਪ ਕੌਰ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਵਾਇਰਲ ਰਹੀ ਹੈ। ਉਸ ਦੇ ਇੰਸਟਾ ਦੇ ਉੱਤੇ ਕਾਫੀ ਫਾਲੋਅਰਸ ਨੇ, ਖੂਬ ਸਾਰੀ ਵੀਡੀਓਜ਼ ਵੀ ਨੇ ਜਿਨ੍ਹਾਂ ਦੇ ਵਿੱਚ ਉਹ ਆਪਣੀ ਕਾਲੀ ਥਾਰ ਦੇ ਨਾਲ ਨਜ਼ਰ ਆਉਂਦੀ ਸੀ।
ਤਾਂ ਕਾਲੀ ਥਾਰ ਦੇ ਵਿੱਚ ਨਜ਼ਰ ਆਉਣ ਵਾਲੀ ਜਿਹੜੀ ਚਿੱਟਾ ਕੁਈਨ ਆ, ਉਹ ਸਲਾਖਾਂ ਦੇ ਪਿੱਛੇ ਹੈ ਤੇ ਉਸ ਦਾ ਸਾਥੀ ਵੀ। ਦੂਜੇ ਪਾਸੇ ਹੁਣ ਜ਼ਿਕਰ ਕਰਾਂਗੇ ਕਾਲੀ ਐਕਟਿਵਾ ਵਾਲੀ ਪੰਜਾਬੀ ਸਿੰਗਰ ਦੀ। ਜੀ ਹਾਂ, ਕੈਨੇਡਾ ਦੇ ਐਡਮਿੰਟਨ ਦੇ ਵਿੱਚ ਪੰਜਾਬੀ ਸਿੰਗਰ ਰੁਪਿੰਦਰ ਹਾਂਡਾ ਦੇ ਚੱਲਦੇ ਸ਼ੋਅ ਦੇ ਵਿੱਚ ਹੰਗਾਮਾ ਹੋ ਗਿਆ।
ਇਸ ਵੀਡੀਓ 'ਚ ਰੁਪਿੰਦਰ ਹਾਂਡਾ ਪ੍ਰਬੰਧਕਾਂ ਦੇ ਨਾਲ ਤਕਰਾਰ ਕਰਦੇ ਦਿਖਾਈ ਦੇ ਰਹੇ ਨੇ। ਇਸ ਦੌਰਾਨ ਉਹ ਮਾਈਕ ਵੀ ਸੁੱਟਦੇ ਨੇ ਅਤੇ ਫਿਰ ਵਿਚਾਲੇ ਸ਼ੋਅ ਛੱਡ ਕੇ ਚਲੇ ਗਏ। ਜਾਣਕਾਰੀ ਦੇ ਮੁਤਾਬਿਕ ਰੁਪਿੰਦਰ ਹਾਂਡਾ ਦੇ ਸ਼ੋਅ ਦੇ ਵਿੱਚ ਦੇਰ ਨਾਲ ਪਹੁੰਚਣ ਦੀ ਵਜ੍ਹਾ ਨਾਲ ਇਹ ਹੰਗਾਮਾ ਹੋਇਆ,
ਔਰ ਉਹ ਮੇਰੇ ਮੂੰਹ ਤੇ ਕਹਿ ਰਹੇ ਸੀ, ਅੱਜ ਤੱਕ ਮੈਂ ਇਦਾਂ ਦਾ ਆਰਟਿਸਟ ਨਹੀਂ ਦੇਖਿਆ ਜਿਹੜਾ ਬਿਨਾਂ ਪੇਮੈਂਟ ਲਏ ਪੂਰਾ ਸ਼ੋਅ ਕਰ ਗਿਆ। It's not about payment, it's not about money, it's all about your love.
ਜਿਸ ਨਾਲ ਸ਼ੋਅ ਦੇ ਪ੍ਰਮੋਟਰ ਅਤੇ ਸਿੰਗਰ ਦੇ ਵਿਚਾਲੇ ਬਹਿਸ ਹੋਈ। ਹਾਲਾਂਕਿ ਸ਼ੋਅ ਛੱਡ ਕੇ ਜਾਣ ਦੇ ਪਿੱਛੇ ਅਸਲ ਵਜ੍ਹਾ ਕੀ ਹੈ, ਸਪਸ਼ਟ ਨਹੀਂ ਹੋ ਸਕਿਆ।